ਇੱਕ ਤੂੰ ਚਪੇੜ ਨਹੀਂ ਮਾਰੀ ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆ ਪੈਣਾ ਉੱਤੇ ਗਲਤ ਸਵਾਲ ਕਰਦੇ ਨੇ ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ ਹੈ ਤੈਨੂੰ ਸਲੂਟ ਆ ਪਰ ਇੱਕ ਮੇਰੀ ਤੁਸ਼ ਜੀ ਭੇਟਾ 5 ਲੱਖ ਰੁਪਈਆ ਪ੍ਰਾਊਡ ਆਫ ਯੂ ਤੋ ਕੰਮ ਕੀਤਾ ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣਾਉਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਦੀ ਜੰਦ ਜਸਮ ਫਰੋਸ਼ੀ ਕਰਨ ਵਾਲੀ ਐ ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ ਐ ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਕੁਲਵਿੰਦਰ ਕੌਰ ਜੀ ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ ਪ੍ਰਾਊਡ ਆਫ ਯੂ ਤੋਂ ਕੰਮ ਕੀਤਾ ਇੱਕ ਟਕੇ ਟਕੇ ਨੂੰ ਵੇਕਣ ਵਾਲੀ ਇਹਨੂੰ ਰਣਾਉਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਦੀ ਜਿਸਮ ਹਰੋਸ਼ੀ ਕਰਨ ਵਾਲੀ ਹੈ ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ ਇਹ ਤੁਸੀਂ ਟਕੇ ਟਕੇ ਨੂੰ ਵੇਖਦਿਆਂ ਜੇ ਅੱਜ ਭਾਈ ਉਦੋਂ ਸ਼ਹੀਦ ਭਾਈ ਉਦਮ ਸਿੰਘ ਦਾ ਇਤਿਹਾਸ ਦਰਹਾਇਆ ਇੱਕ ਤੁਚਪੇੜ ਨਹੀਂ ਮਾਰੀ ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਤੇ ਯਾ ਪੜਣਾ ਉੱਤੇ ਗਲਤ ਸਵਾਲ ਕਰਦੇ ਨੇ ਤੋਂ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਇਹ ਦੇ ਅੱਜ ਦਿਲ ਜਿੱਤਿਆ ਤੈਨੂੰ ਸਲੂਟ ਆ ਪਰ ਇੱਕ ਮੇਰੀ ਤੁਸ਼ ਜੀ ਭੇਟਾ 5 ਲੱਖ ਰੁਪਈਆ ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ ਇੱਕ ਮੈਂ ਸ਼ਰਦਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ ਇਹ ਜ਼ਰੂਰ ਪ੍ਰਵਾਨ ਕਰ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ